ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਚੜ੍ਹਦੀ ਕਲਾ 'ਚ ਹੀ ਰੱਖੇ। ਸੋ ਇੱਕ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਦੇ ਵਿੱਚ ਇਹ ਪਤੀ ਪਤਨੀ ਦੀ ਨੋਕ ਝੋਕ ਹੈ। ਪਤਨੀ ਤੋਂ ਥਾਲ ਡਿੱਗ ਪੈਂਦਾ, ਉਹ ਫੁੱਟ ਜਾਂਦਾ। ਫੇਰ ਨਾਲੇ ਡਰਦੀ ਹੈ ਆਪਦੀ ਸੱਸ ਤੋਂ, ਫਿਰ ਉਹ ਆਪਦੇ ਪਤੀ ਨੂੰ ਕੀ ਕਹਿੰਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜੀ ਗੀਤ ਦਾ। ਬੱਗੀ ਬੱਗੀ ਕਣਕ ਛਟਾਮ ਦੀ ਵਣਜਾਰਿਆ ਵੇ, ਬੱਗੀ ਬੱਗੀ ਕਣਕ ਛਟਾਮ ਦੀ ਵਣਜਾਰਿਆ ਵੇ, ਕੁੰਡੀਆਂ ਤੇ ਚੁਗਦੀ ਰੋੜ ਚੀਰੇ ਵਾਲਿਆ ਵੇ। ਝੋਲ ਪਕਾਵਾਂ ਮੰਡੜੇ ਵਣਜਾਰਿਆ ਵੇ, ਝੋਲ ਪਕਾਵਾਂ ਮੰਡੜੇ ਵਣਜਾਰਿਆ ਵੇ, ਨਾਲ ਮਸਰਾਂ ਦੀ ਦਾਲ ਚੀਰੇ ਵਾਲਿਆ ਵੇ। ਰੋਟੀ ਤਾਂ ਖਾ ਲੈ ਘਰ ਆਣ ਕੇ ਵਣਜਾਰਿਆ ਵੇ, ਰੋਟੀ ਤਾਂ ਖਾ ਲੈ ਘਰ ਆਣ ਕੇ ਵਣਜਾਰਿਆ ਵੇ, ਸਾਡੀ ਖੇਡਣ ਵਾਲੀ ਰਾਤ ਚੀਰੇ ਵਾਲਿਆ ਵੇ। ਛਿੱਕੇ 'ਚ ਰੱਖ ਜਾ ਰੋਟੀਆਂ ਮੁਟਿਆਰੇ ਨੀ, ਛਿੱਕੇ 'ਚ ਰੱਖ ਜਾ ਰੋਟੀਆਂ ਮੁਟਿਆਰੇ ਨੀ, ਜਾ ਸਾਈਆਂ ਵਿੱਚ ਖੇਡ ਬਾਂਕੀਏ ਨਾਰੇ ਨੀ। ਛਿੱਕਾ ਤਾਂ ਬਿੱਲੀਆਂ ਭੰਨਿਆ ਵਣਜਾਰਿਆ ਵੇ, ਛਿੱਕਾ ਤਾਂ ਬਿੱਲੀਆਂ ਭੰਨਿਆ ਵਣਜਾਰਿਆ ਵੇ, ਥਾਲ ਦੇ ਡੱਕਰੇ ਚਾਰ ਚੀਰੇ ਵਾਲਿਆ ਵੇ।
ਮਾਂ ਆਪਣੀ ਨੂੰ ਆਖਣਾ ਵਣਜਾਰਿਆ ਵੇ, ਮਾਂ ਆਪਣੀ ਨੂੰ ਆਖਣਾ ਵਣਜਾਰਿਆ ਵੇ, ਮੱਤ ਕੱਢਣੀ ਸਾਨੂੰ ਗਾਲ ਚੀਰੇ ਵਾਲਿਆ ਵੇ। ਜਾਵਾਂਗੀ ਪੇਕੇ ਆਪਣੇ ਵਣਜਾਰਿਆ ਵੇ, ਜਾਵਾਂਗੀ ਪੇਕੇ ਆਪਣੇ ਵਣਜਾਰਿਆ ਵੇ, ਥਾਲ ਲਿਆਵਾਂ ਚਾਰ ਚੀਰੇ ਵਾਲਿਆ ਵੇ। ਤਿੰਨ ਰੱਖਾਂ ਘਰ ਆਪਣੇ ਵਣਜਾਰਿਆ ਵੇ, ਤਿੰਨ ਰੱਖਾਂ ਘਰ ਆਪਣੇ ਵਣਜਾਰਿਆ ਵੇ, ਚੌਥਾ ਮਾਂ ਦੇ ਮੱਥੇ ਮਾਰ ਚੀਰੇ ਵਾਲਿਆ ਵੇ। ਅਸਾਂ ਤਾਂ ਮੌਜਾਂ ਮਾਣੀਆਂ ਵਣਜਾਰਿਆ ਵੇ, ਅਸਾਂ ਤੇ ਮੌਜਾਂ ਮਾਣੀਆਂ ਵਣਜਾਰਿਆ ਵੇ, ਮਾਂ ਆਪਣੀ ਦੇ ਨਾਲ ਚੀਰੇ ਵਾਲਿਆ ਵੇ। ਅਸਾਂ ਤਾਂ ਵਕਤ ਗੁਜ਼ਾਰਿਆ ਵਣਜਾਰਿਆ ਵੇ, ਅਸਾਂ ਤਾਂ ਵਕਤ ਗੁਜ਼ਾਰਿਆ ਵਣਜਾਰਿਆ ਵੇ, ਸੱਸ ਕਪੱਤੀ ਨਾਲ ਚੀਰੇ ਵਾਲਿਆ ਵੇ। ਬੱਗੀ ਬੱਗੀ ਕਣਕ ਛਟਾਵਦੀ ਵਣਜਾਰਿਆ ਵੇ, ਬੱਗੀ ਬੱਗੀ ਕਣਕ ਛਟਾਵਦੀ ਵਣਜਾਰਿਆ ਵੇ, ਕੁੰਡੀਆਂ ਤੇ ਚੁਗਦੀ ਰੋੜ ਚੀਰੇ ਵਾਲਿਆ ਵੇ। ਧੰਨਵਾਦ ਜੀ।